ਪ੍ਰਿੰਸੀਪਲ ਸਤਬੀਰ ਸਿੰਘ ਨੇ ਨਾ ਇੱਕ ਕਿਤਾਬ ਲਿਖੀ ਹੈ ਗੁਰੂ ਅਰਜਨ ਸਾਹਿਬ ਜੀ ਦੇ ਜੀਵਨ ਤੇ, ਉਹਦਾ ਨਾਮ ਹੈ ਪ੍ਰਤੱਖ ਹਰ। ਉਹਦੀ ਭੂਮਿਕਾ ਦੇ ਵਿੱਚ ਪ੍ਰਿੰਸੀਪਲ ਸਤਬੀਰ ਸਿੰਘ ਲਿਖਦੇ ਆ ਗੁਰੂ ਅਰਜਨ ਸਾਹਿਬ ਜੀ ਦੇ ਬਾਬਤ, ਕਹਿੰਦੇ ਮਹਾਰਾਜ ਇੰਨੇ ਠੰਡੇ, ਕਹਿੰਦੇ ਇੰਨਾ ਸ਼ਾਂਤ ਸੁਭਾਅ ਵੀ ਉਸ ਟਾਈਮ ਤੇ ਜਦੋਂ ਗੁਰੂ ਸਾਹਿਬ ਦੀ ਸ਼ਹੀਦੀ ਹੋਈ, ਕਹਿੰਦੇ ਭਾਈ ਉਸ ਵੇਲੇ ਮੌਸਮ ਵੀ ਤੱਤਾ ਸੀ, ਉਸ ਵੇਲੇ ਹਵਾ ਵੀ ਤੱਤੀ ਚੱਲਦੀ ਹੈ, ਲੋ ਚੱਲਦੀ ਹੈ। ਉਹ ਤੱਤੀ ਤਵੀ ਤੇ ਬੈਠੇ ਨੇ, ਤਵੀ ਵੀ ਤੱਤੀ ਹੈ, ਜਿਹੜਾ ਸੀਸ ਵਿੱਚ ਰੇਤਾ ਪਾਇਆ ਜਾ ਰਿਹਾ ਉਹ ਵੀ ਤੱਤਾ ਹੈ, ਜਹਾਂਗੀਰ ਵੀ ਤੱਤਾ ਹੈ, ਚੰਦੂ ਵੀ ਤੱਤਾ ਹੈ, ਰੇਤਾ ਪਾਉਣ ਵਾਲਾ ਭੜਭੁੰਜਾ ਵੀ ਤੱਤਾ ਹੈ, ਇੱਥੋਂ ਤੱਕ ਕਹਿੰਦੇ ਸਾਈਂ ਮੀਆਂ ਮੀਰ ਵੀ ਤੱਤਾ ਹੋ ਗਿਆ। ਪਰ ਇੰਨੇ ਤੱਤਿਆਂ ਦੇ ਵਿੱਚ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਠੰਡੇ ਤੇ ਮਿੱਠੇ ਰਹੇ। ਆ ਜਿਹੜਾ ਗਰਮੀ ਦੇ ਦਿਨਾਂ ਵਿੱਚ ਜਾਂ ਖਾਸ ਕਰਕੇ ਗੁਰੂ ਅਰਜਨ ਸਾਹਿਬ ਦੇ ਸ਼ਹੀਦੀ ਦਿਹਾੜੇ ਨਾਲ ਸੰਬੰਧਿਤ ਛਬੀਲਾਂ ਲੱਗਦੀਆਂ ਥਾਂ ਥਾਂ ਤੇ, ਵੈਸੇ ਤੇ ਬਹੁਤ ਵੈਸੇ ਪਤਾ ਵੀ ਹੁੰਦਾ, ਪਰ ਕਈ ਥਾਵਾਂ ਤੇ ਨੌਜਵਾਨ ਜਿਹੜੇ shabeel ਲਾਉਣ ਵਾਲਿਆਂ ਨੂੰ ਖੁਦ ਨੂੰ ਪਤਾ ਨਹੀਂ ਹੁੰਦਾ ਵੀ ਇਹ shabeel ਕਿਉਂ ਲਾਈ ਜਾਂਦੀ ਹੈ। ਸਾਡਾ ਬੜਾ ਵੱਡਾ ਇਤਿਹਾਸ ਛੁਪਿਆ ਹੋਇਆ shabeel ਦੇ ਪਿੱਛੇ, ਇਹਦਾ ਬੜਾ ਵੱਡਾ ਮਹੱਤਵ ਹੈ। shabeel ਦਾ ਭਾਵ ਕੀ ਹੈ? ਵੀ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ, shabeel ਕਿਉਂ ਲਾਈ ਜਾਂਦੀ ਹੈ? ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ। shabeel ਹੀ ਕਿਉਂ ਲਾਈ ਜਾਂਦੀ ਹੈ? ਕਿਉਂਕਿ ਮਹਾਰਾਜ ਤੱਤੀ ਤਵੀ ਤੇ ਬੈਠ ਕੇ ਸਾਰੇ ਪਾਸਿਓਂ ਤਪਸ਼ ਝੱਲ ਕੇ ਸੀਸ ਵਿੱਚ ਤੱਤਾ ਰੇਤਾ ਪਵਾ ਕੇ ਵੀ ਮਹਾਰਾਜ ਠੰਡੇ ਤੇ ਮਿੱਠੇ ਰਹੇ। ਇਸ ਕਰਕੇ ਉਹਨਾਂ ਦੀ ਯਾਦ ਵਿੱਚ ਠੰਡੇ ਤੇ ਮਿੱਠੇ ਜਲ ਦੀ shabeel ਲਾਈ ਜਾਂਦੀ ਹੈ। ਠੰਡਾ ਤੇ ਮਿੱਠਾ ਜਲ ਵਰਤਾਇਆ ਜਾਂਦਾ ਹੈ ਕਿ ਮਹਾਰਾਜ ਇੰਨੀ ਤਪਸ਼ ਝੱਲ ਕੇ ਵੀ ਠੰਡੇ ਤੇ ਮਿੱਠੇ ਰਹੇ, ਭਾਵ ਸੁਭਾਅ ਕਰਕੇ ਠੰਡੇ ਰਹੇ ਤੇ ਜ਼ੁਬਾਨ ਕਰਕੇ ਮਿੱਠੇ ਰਹੇ। ਠੰਡੇ ਤੇ ਮਿੱਠੇ, ਤਾਂ ਹੀ ਠੰਡੇ ਮਿੱਠੇ ਜਲ ਦੀ shabeel ਲਾਈ ਜਾਂਦੀ ਹੈ। ਸੋ ਬੇਨਤੀ ਹੈ, ਦੱਸਿਓ ਅੱਗੇ ਦੇ ਅੱਗੇ ਤੁਹਾਡੇ ਕਿਤੇ ਨੌਜਵਾਨ ਕੋਈ ਜਦੋਂ shabeel ਲਾਉਂਦੇ ਆ ਨਾ, ਤੇ ਉਦੋਂ ਦੱਸਿਆ ਕਰੋ ਵੀ ਭਾਈ ਆਹ shabeel ਦਾ ਇਹ ਭਾਵ ਹੁੰਦਾ ਹੈ। ਸੋ ਖੈਰ, ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ, ਹੁਣ ਸਰੀਰ ਸੜ ਰਿਹਾ ਹੈ, ਗਰਮ ਗਰਮ ਰੇਤਾ ਸੀਸ ਵਿੱਚ ਪਾਈ ਜਾ ਰਹੀ ਹੈ, ਛਾਲੇ ਬਣ ਰਹੇ ਨੇ। ਤੇ ਕਿਸੇ ਕਵੀ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਚਾਰੋਂ ਤਰਫ ਆਗ ਬਰਸੇ ਸੇਕ ਸੀ ਤਨ ਸਾੜਦਾ, ਛਾਲੇ ਛਾਲੇ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ, ਸਾਈਂ ਮੀਆਂ ਮੀਰ ਆਹ ਹਾਲ ਡਿੱਠਾ ਜਦ ਯਾਰ ਦਾ, ਉਹ ਹੋ ਵਿਆਕਲ ਰੋ ਪਿਆ ਚੀਕਾਂ ਤੇ ਧਾਹੀਂ ਮਾਰਦਾ। ਸਤਿਗੁਰ ਹੱਸ ਕੇ ਕਹਿਣ ਲੱਗੇ ਮੀਆਂ ਛੋਡੋ ਪ੍ਰੀਤੀ ਚਾਮ ਸੇ, ਕੀ ਹੋਆ ਜੇ ਤਨ ਤਪ ਰਿਹਾ ਹਮ ਸ਼ਾਂਤ ਹੈ ਹਰੀ ਨਾਮ ਸੇ। ਕੀ ਹੋਇਆ ਜੇ ਸਰੀਰ ਤਪਦਾ ਪਿਆ, ਅਸੀਂ ਅੰਦਰੋਂ ਤੇ ਸ਼ਾਂਤ ਹੀ ਆ ਨਾ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਤੱਤੀ ਤਵੀ ਤੇ ਬੈਠ ਕੇ ਕਹਿ ਰਹੇ ਤੇਰਾ ਕੀ ਆ ਮੀਠਾ ਲੱਗ। ਸੋ ਕਹਿਣ ਦਾ ਭਾਵ ਮੈਂ ਬੇਨਤੀ ਕਰ ਰਿਹਾ ਸੀ ਵੀ ਕੱਲਾ ਕਿਹਾ ਹੀ ਨਹੀਂ ਮਹਾਰਾਜ ਨੇ ਵੀ ਤੇਰਾ ਕੀਆ ਮੀਠਾ ਲੱਗ, ਸੱਚਮੁੱਚ ਪ੍ਰੈਕਟੀਕਲ ਕਰਕੇ ਦਿਖਾਇਆ।